ਪੱਤਰਕਾਰ Bhinder Maan ਪਹੁੰਚਿਆ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਤਹਿਸੀਲ ਬਸੀ ਪਠਾਣਾ, ਸਭ ਤੋਂ ਪੁਰਾਣੇ ਸ਼ਹਿਰ ਬਸੀ ਪਠਾਣਾ ਦੇ ਵਿੱਚ। ਇਹ ਹੈ ਜੀ ITI ਚੌਂਕ, ਜਿੱਥੇ ਬਹੁਤ ਪੁਰਾਣੀ, ਸਭ ਤੋਂ ਪੁਰਾਣੀ ITI ਹੈ। ਇਹ ਇੱਕ ਸੜਕ ਇਹ ਜਿਹੜੀ ਇਹ ਮੋਰਿੰਡੇ ਨੂੰ ਲੰਘ ਜਾਂਦੀ ਹੈ ਤੇ ਇਹ ਜਿਹੜੀ ਸੜਕ ਹੈ ਜਿਹੜੀ SDM ਦਫ਼ਤਰ, ਕਚਹਿਰੀਆਂ ਤੇ ਥਾਣੇ ਨੂੰ ਜਾਂਦੀ ਹੈ ਤੇ ਜਿਹੜੀ ਦੂਜੀ ਸੜਕ ਹੈ ਇਹ ਫਤਿਹਗੜ੍ਹ ਸਾਹਿਬ ਨੂੰ ਲੰਘ ਜਾਂਦੀ ਹੈ ਤੇ ਨਾਲ ਹੀ ਜਿਹੜੀ ITI ਬਣੀ ਹੋਈ ਹੈ। ਜਦ ਕਿ ਜਿਹੜੀ ਦੱਸਣ ਵਾਲੀ ਗੱਲ ਹੈ ਕਿ ਇਸ ਸਥਾਨ ਤੇ ਜਿਹੜਾ ਬੱਸ ਅੱਡਾ ਵੀ ਬਣਿਆ ਹੋਇਆ, ਬਹੁਤ ਪੁਰਾਣਾ ਬੱਸ ਅੱਡਾ, ਤੇ ਦੂਜੀ ਸਾਈਡ ਜਿੱਥੇ ਉਹ ਆਟੋ ਖੜਾ ਹੈ ਤੇ ਪਿੱਪਲ ਦਾ ਦਰਖਤ ਹੈ। ਇੱਥੇ ਵੀ ਇੱਕ ਅੱਡਾ ਹੁੰਦਾ ਸੀ ਤੇ ਚੁੰਗੀ ਵੀ ਹੁੰਦੀ ਸੀ ਤੇ ਇੱਥੇ ਜਿਹੜੀਆਂ ਬੱਸਾਂ ਰੁਕਦੀਆਂ ਹੁੰਦੀਆਂ ਸੀ, ਪਰ ਹੁਣ ਇੱਥੇ ਬੱਸਾਂ ਜਿਹੜੀਆਂ ਨੇ ਨਾ ਮਾਤਰ ਰੁਕਦੀਆਂ ਨੇ, ਜਿਸ ਦੇ ਕਾਰਨ ਜਿਹੜੇ ਲੋਕ ਨੇ ਜਿਹੜੇ ਇੱਥੇ ਕੰਮਕਾਰ ਕਰਦੇ ਨੇ, ਕਚਹਿਰੀਆਂ ਵਿੱਚ ਆਉਂਦੇ ਨੇ, ਥਾਣੇ ਵਿੱਚ ਆਉਂਦੇ ਨੇ, SDM ਦਫ਼ਤਰ ਆਉਂਦੇ ਨੇ ਜਾਂ ITI training ਕਰਦੇ ਨੇ, ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਜਿਹੜੀ ਇੱਥੇ ਬਾਈ ਜੀ ਖੜੇ ਨੇ ਇੱਕ, ਆਪਾਂ ਇਹਨਾਂ ਤੇ ਵੀ ਜਾਣਕਾਰੀ ਪ੍ਰਾਪਤ ਕਰਦੇ ਹਾਂ। ਬਾਈ ਜੀ, ਤੁਸੀਂ ਲੋਕਲ ਹੋ?
ਹਾਂਜੀ, ਲੋਕਲ ਹੈ ਜੀ।
ਇਹ ਇੱਥੇ ਜਿਹੜੀਆਂ ਸਰਕਾਰੀ ਬੱਸਾਂ ਜਾਂ ਪ੍ਰਾਈਵੇਟ ਬੱਸਾਂ ਇਸ ਚੌਂਕ ਦੇ ਵਿੱਚ ਰੁਕਦੀਆਂ ਨੇ ਜੀ?
ਨਹੀਂ, ਘੱਟੇ ਰੁਕਦੀਆਂ, ਪ੍ਰਾਈਵੇਟ ਵੀ ਕਹਿਣਾ ਪੈਂਦਾ ਰੋਕ ਦੋ। ਇਹ ਪਹਿਲਾਂ ਬੱਸ ਅੱਡਾ ਪੁਰਾਣਾ ਇਹੀ ਹੁੰਦਾ ਸੀਗਾ ਤੇ ਨਾਲ ਹੀ ਥਾਣਾ ਹੈ, ਕਚਹਿਰੀਆਂ, ਸਿਵਲ ਹਸਪੀਟਲ ਹੈ ਤੇ ਆਹ ਪੁਰਾਣੀ ITI ਹੈ, ਸਭ ਤੋਂ ਪੁਰਾਣੀ। ਤੇ ਸਰਕਾਰੀ ਬੱਸਾਂ ਵਾਲੇ ਜਿਹੜੇ ਰੋਕਦੇ ਆ, ਉਹ ਜੇ ਕੋਈ ਸਵਾਰੀ ਨੇ ਉਤਰਨਾ ਹੋਵੇ ਤਾਂ ਰੋਕਦੇ, ਨਹੀਂ ਤਾਂ ਰੋਕਦੇ ਨਹੀਂ, ਭਜਾ ਕੇ ਲੈ ਜਾਂਦੇ ਆ। ਰਾਤ ਨੂੰ ਵੀ ਜਿਹੜੀ ਇੱਕ ਬੱਸ ਆਉਂਦੀ ਆ, ਪਟਿਆਲੇ ਤੋਂ ਚੱਲਦੀ ਆ 8:30 ਵਜੇ, ਤਾਂ ਅਸੀਂ ਖੁਦ ਕਈ ਵਾਰੀ ਬੱਸ 'ਚ ਇੱਥੇ ਜੇ ਉਤਰਨਾ ਹੋਵੇ ਤਾਂ ਉਹ ਰੋਕਦੇ ਨਹੀਂ। ਉਹ ਅੱਡਾ ਹੈਗਾ 1.5 ਕਿਲੋਮੀਟਰ ਅੱਗੇ, ਉਹ ਕਹਿੰਦੇ ਅਸੀਂ ਨਹੀਂ ਰੋਕਣੀ, ਉਹਦੇ ਉਰੇ ਕੋਈ ਬੱਸ ਅੱਡਾ ਨਹੀਂ। ਪਹਿਲਾਂ ਉੱਥੇ ਬੱਸ ਅੱਡਾ ਹੁੰਦਾ ਸੀ, ਇੱਕ ਚੁੰਗੀ ਹੁੰਦੀ ਸੀ, ਉਹ ਢਾਹ ਕੇ ਇੱਟਾਂ ਉੱਟਾਂ ਚੱਕ ਕੇ ਲੈ ਗਏ ਉਹਦੀਆਂ ਪਰਲੇ ਪਾਸੇ।
ਤੇ ਇਹ ਜਿਹੜੇ ਫਿਰ ਇੱਥੇ ਦਾ ਸਾਰੀ ਤਹਿਸੀਲ ਦੇ ਲੋਕ ਇੱਥੇ ਕਚਹਿਰੀਆਂ 'ਚ, ਥਾਣੇ 'ਚ ਕੰਮ ਕਰਨ ਲਈ ਆਉਂਦੇ ਹੋਣੇ ਰੋਜ਼, ITI ਦੇ ਵਿੱਚ ਵੀ ਆਉਂਦੇ ਹੋਣੇ ਬੱਚੇ ਜੀ?
ਜੀ ਜੀ, ਆਉਂਦੇ ਆ। ਆ ਹੁਣ ITI ਅੱਜ ਛੁੱਟੀ ਆ, ਸ਼ਨੀਵਾਰ ਆ, ਇੱਥੇ ਨਹੀਂ ਤਾਂ ਰੌਣਕ ਹੁੰਦੀ ਆ। ਬੱਚਿਆਂ ਨੇ ਆਉਣਾ ਸੀਗਾ ਸਾਰੇ, ਕਿਉਂਕਿ ਹੁਣ ਆਪਣੇ ਵਹੀਕਲ ਰੱਖੇ ਆ ਸਾਰਿਆਂ ਨੇ, ਮੋਟਰਸਾਈਕਲ ਵਗੈਰਾ, ਨਹੀਂ ਤਾਂ ਬੱਸ ਤੇ ਹੀ ਆਉਂਦੇ ਆ। ਬੱਸ ਉਰੇ ਪ੍ਰਾਈਵੇਟ ਉਹ ਕਹਿ ਕੇ ਰੋਕਦੇ ਆ, ਪਾਸ ਬਣ ਜਾਂਦੇ ਆ ਬੱਚਿਆਂ ਦੇ।
ਕੀ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ?
ਇੱਥੇ ਜਿਹੜਾ ਬੱਸ ਅੱਡਾ ਪਹਿਲਾਂ ਬਣਿਆ ਹੋਇਆ ਸੀ, ਉਹ ਬਣਨਾ ਚਾਹੀਦਾ। ਆਹ ਤਾਂ ਬਣਿਆ ਹੋਇਆ ਇੱਧਰਲੇ ਪਾਸੇ, ਉਹ ਪਰਲੇ ਪਾਸੇ ਜਿਹੜਾ ਮੋਰਿੰਡੇ ਨੂੰ ਜਾਂਦਾ ਰੋਡ, ਉਹ ਢਾਹ ਢੂਹ ਕੇ ਇੱਟਾਂ ਲੈ ਗਏ ਚੁੰਗੀ ਦੀਆਂ ਸਾਰੀਆਂ। ਤੇ ਉਹ ਪਤਾ ਕਰੋ ਵੀ ਬੱਸ ਅੱਡਾ ਕਿਉਂ ਢਾਇਆ ਉਹ।
ਉੱਥੇ ਹੁਣ ਜਦੋਂ ਕੋਈ ਬੀਬੀਆਂ ਖੜਦੀਆਂ, ਉੱਚੇ ਪਿੰਡ ਨੂੰ ਜਾਂਦੀ ਬੱਸ ਪੁਰਾਣੀਆਂ ਪਿੰਡਾਂ ਦੀਆਂ, ਉਹ ਵਿਚਾਰੀਆਂ ਬਾਹਰ ਖੜੀਆਂ ਹੁੰਦੀਆਂ ਨੇ। ਤੇ ਉਹ ਸਾਹਮਣੇ ਟੈਕਸੀ ਸਟੈਂਡ ਵਾਲਿਆਂ ਦਾ ਹੈਗਾ ਸਟੈਂਡ, ਉੱਥੇ ਤਾਂ ਕੋਈ ਬਹਿੰਦਾ ਨਹੀਂ ਕਿਉਂਕਿ ਬੰਦੇ ਆਪ ਬੈਠੇ ਹੁੰਦੇ ਆ। ਤੇ ਹੁਣ ਉਹ ਕਿੱਥੇ ਬੈਠਣ? ਉਹਨਾਂ ਦੇ ਬੈਠਣ ਨੂੰ ਕੋਈ ਥਾਂ ਹੀ ਹੈ ਨਹੀਂ ਬੀਬੀਆਂ ਦੇ।
ਇਹ ਬੱਸੇ ITI ਚੌਂਕ ਹੈ।
ਜੀ ਜੀ।
ਇਹ ਇੱਥੇ ਮਤਲਬ ਜਿਹੜਾ ਬੱਸ ਅੱਡਾ ਬਣਿਆ ਵਾ ਵੀ ਸਰਕਾਰੀ ਬੱਸਾਂ ਨਹੀਂ ਰੁਕਦੀਆਂ?
ਸਰਕਾਰੀ ਨਹੀਂ ਰੁਕਦੀਆਂ, ਪ੍ਰਾਈਵੇਟ ਵੀ ਕਹਿਣਾ ਪੈਂਦਾ ਵੀ ਰੋਕ ਦਿਓ, ਫੇਰ ਰੋਕਦੇ ਆ।
ਉਹ ਵੀ ਬਹੁਤ ਮਿੰਨਤ ਤਰਲਾ ਕਰਨਾ ਪੈਂਦਾ, ਮਿੰਨਤ ਤਰਲਾ।
ਹਾਂਜੀ, ਇੱਥੇ ਇੱਕ ਐਸਡੀਐਮ ਸਾਹਿਬ ਆਏ ਸੀ, ਉਹਨਾਂ ਨੇ ਸਖਤੀ ਕੀਤੀ ਸੀ। ਉਦੋਂ ਹਰ ਬੱਸ ਰੁਕ ਕੇ ਜਾਂਦੀ ਸੀ। ਉਹ ਵੀ ਤਾਂ ਉਹਨਾਂ ਦੇ ਕੋਈ ਮੁਲਾਜ਼ਮ ਸੀਗੇ, ਉਹਨਾਂ ਨੇ ਕਿਹਾ ਤਾਰ ਦਿਓ, ਉਹਨਾਂ ਨੇ ਤਾਰੀ ਹੋਈ ਨਹੀਂ, ਉਹ ਅੱਗੇ ਲੈ ਗਏ। ਉਹਨਾਂ ਕਿਹਾ ਤੁਸੀਂ ਲੇਟ ਕਿਉਂ ਹੋ ਗਏ? ਉਹ ਕਹਿੰਦੇ ਜੀ ਸਾਨੂੰ ਰੋਕਿਆ ਨਹੀਂ। ਉਹਨਾਂ ਫਿਰ ਇੱਥੇ ਡਿਊਟੀ ਤੇ ਦੋ ਬੰਦੇ ਪੁਲਿਸ ਤੈਨਾਤ ਕੀਤੀ, ਫਿਰ ਚਲਾਨ ਚਲੂਨ ਵੀ ਕੀਤੇ ਉਹਨਾਂ ਨੇ ਬੱਸਾਂ ਦੇ, ਤਾਂ ਰੋਕਣ ਲੱਗੇ ਸੀ। ਉਹ ਹੁਣ ਇਮਾਨਦਾਰ ਅਫਸਰ ਕੋਈ ਹੋਵੇ ਤਾਂ ਕਰੇ।